ਲੜੀਵਾਰਤਾ ਦੇ ਵਿੱਚ ਮੈਂ ਆਪਣੀ ਗੱਲ ਸ਼ੁਰੂ ਕਰੂੰਗਾ, ਇਕਾਗਰਚਿੱਤ ਹੋ ਕੇ ਸੁਣਨ ਦੀ ਕੋਸ਼ਿਸ਼ ਕਰਿਓ। ਮੈਨੂੰ ਪਤਾ ਕਿ ਬਹੁਤ ਸਮਾਂ ਹੋ ਚੁੱਕਿਆ, ਪਰ ਜਿਹੜੀ ਗੱਲ ਮੈਂ ਕਰਨ ਜਾ ਰਿਹਾ ਉਹ ਇਹ ਹੈ ਕਿ ਕਿਵੇਂ ਅਸੀਂ ਆਪਣੀਆਂ ਜਿਣਸਾਂ ਨੂੰ ਉਤਪਾਦ ਦੇ ਵਿੱਚ ਤਿਆਰ ਕਰ ਸਕਦੇ ਹਾਂ। ਸਾਡੇ ਕੋਲੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜ਼ਿਮੀਂਦਾਰ ਜੁੜ ਗਿਆ, ਤੇਰਾਂ ਹਜ਼ਾਰ ਪੰਜਾਬ 'ਚ ਪਿੰਡ ਹੈ। ਸਾਨੂੰ ਹਰੇਕ ਪਿੰਡ ਦੇ ਵਿੱਚੋਂ ਦਸ ਹੀ ਬੰਦੇ ਚਾਹੀਦੇ ਆ, ਦਸ ਹੀ ਉਦਮੀ ਚਾਹੀਦੇ ਆ, ਦਸ ਹੀ ਸਵੈ ਰੋਜ਼ਗਾਰੀ ਚਾਹੀਦੀ ਆ, ਜਿਹੜੇ ਸਵੈ ਰੋਜ਼ਗਾਰ ਦੇ ਵਧੇ ਹੋਏ ਰੂਪ ਨੂੰ ਅਪਣਾ ਸਕਦੇ ਆ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਐਂਟਰਪ੍ਰੀਨਿਓਰਸ਼ਿਪ ਕਹਿੰਦੇ ਆ। ਇਹ ਸਵੈ ਰੋਜ਼ਗਾਰ ਦਾ ਵਧਿਆ ਹੋਇਆ ਰੂਪ ਆ। ਸੋ ਮੈਂ ਇੱਥੇ ਬੇਨਤੀ ਕਰਨਾ ਚਾਹੂੰਗਾ ਕਿ ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਵਧਾਈਏ। ਬਹੁਤ ਵਧੀਆ ਨਾਅਰਾ ਸਾਡਾ ਇਸ ਵਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਿਸਾਨ ਮੇਲੇ ਦਾ ਸੀਗਾ ਕਿ ਕਿਵੇਂ ਖੇਤੀ ਜਿਣਸਾਂ ਤੋਂ ਉਤਪਾਦ ਬਣਾ ਕੇ ਤੁਸੀਂ ਖਪਤਕਾਰ ਦੀ ਝੋਲੀ 'ਚੋਂ ਉਤਪਾਦ ਪਾ ਕੇ ਉਹਨਾਂ ਨਾਲ ਜੁੜ ਕੇ ਆਪਣੇ ਮੁਨਾਫੇ 'ਚ ਇਜ਼ਾਫਾ ਕਰ ਸਕਦੇ ਹੋ, ਕਿਉਂਕਿ ਖੇਡ ਸਾਰੀ ਮੁਨਾਫੇ ਦੀ ਆ, ਇਕਨੋਮਿਕ ਗਤੀਵਿਧੀ ਦੀ ਆ, ਸੋਸਾਇਟਲ ਗਤੀਵਿਧੀ ਦੀ ਆ। ਕਿਵੇਂ ਅਸੀਂ ਸਮਾਜ ਨੂੰ ਪੂਰਨਾ ਆਪਣੀਆਂ ਜਿਣਸਾਂ ਦੇ ਰਾਹੀਂ, ਕਿਉਂਕਿ ਸਾਰੀ ਜਿਣਸ ਤੁਸੀਂ ਮੰਡੀ ਦੇ ਵਿੱਚ ਵੇਚ ਆਉਂਦੇ ਹੋ, ਵਿਚੋਲੀਏ ਜਿਹੜੇ ਆ ਉਹ ਮੁਨਾਫਾ ਕਮਾਉਂਦੇ ਆ, ਤੁਸੀਂ ਫਿਰ ਹੱਥ ਝਾੜ ਕੇ ਵਾਪਸ ਆ ਜਾਂਦੇ ਹੋ ਤੇ ਆਪਣੇ ਆਪ ਨੂੰ ਕੋਸਦੇ ਹੋ, ਸਰਕਾਰਾਂ ਨੂੰ ਕੋਸਦੇ ਹੋ। ਪਰ ਇੱਕੋ ਇੱਕ ਸਾਧਨ ਹੈ, ਸਿਧਾਂਤਕ ਗੱਲ ਹੈ ਜਿਹੜੀ ਮੈਂ ਕਰਨ ਜਾ ਰਿਹਾ, ਇੱਕੋ ਇੱਕ ਸਾਧਨ ਹੈ ਕਿ ਜਿਣਸ ਤੋਂ ਉਤਪਾਦ ਬਣਾ ਕੇ ਜੇ ਖਪਤਕਾਰ ਨਾਲ ਸਿੱਧੇ ਜੁੜੋਗੇ ਤਾਂ ਵੈਲਿਊ ਚੇਨ ਤੇ ਪਹਿਰਾ ਦਿੱਤਾ ਜਾਊਗਾ। ਇਹਨੂੰ ਪੈਸੇ ਦੀ ਕੜੀ ਕਹਿੰਦੇ ਆ, ਆਂਹਦੇ ਆ ਕਿ ਜਿਹੜਾ ਪੈਸੇ ਦੀ ਕੜੀ ਦੇ ਉੱਤੇ ਕਾਬਜ ਹੋ ਗਿਆ ਉਹ ਕਾਮਯਾਬ ਹੋ ਗਿਆ। ਦੁਨੀਆ ਦੀ ਮੰਡੀ ਦੇ ਵਿੱਚ ਜਾ ਕੇ ਦੇਖਿਆ, ਵਿਚਰ ਕੇ ਦੇਖਿਆ, ਜਿਨ੍ਹਾਂ ਨੇ ਪੈਸੇ ਦੀ ਕੜੀ ਦੇ ਉੱਤੇ ਕਬਜ਼ਾ ਕਰ ਲਿਆ ਉਹ ਮੁਨਾਫੇ 'ਚ ਇਜ਼ਾਫਾ ਕਰ ਗਏ ਆ। ਸੱਜੇ ਪਾਸੇ ਤੁਹਾਡੇ ਸਟਾਲ ਲੱਗਿਆ ਹੋਇਆ, ਭਾਵੇਂ ਇਸ ਜਗ੍ਹਾ ਤੋਂ ਦਾਲਾਂ, ਸਬਜ਼ੀਆਂ, ਫਲ ਜਾਂ ਫਲਾਂ ਤੇ ਸਬਜ਼ੀਆਂ ਤੋਂ ਉਤਪਾਦ ਬਣਾ ਕੇ ਜਿੰਨੇ ਵੀ ਤਿਆਰ ਹੋਏ ਉਹਨਾਂ ਦੀ ਡੱਬਾਬੰਦੀ ਤਿਆਰ ਆ, ਉਤਪਾਦ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਵੀਹ ਰੁਪਏ ਦੇ ਡੇਢ ਸੌ ਗ੍ਰਾਮ ਬਿਸਕਟ ਜਿਹੜੇ ਆ ਪੈਕ ਕਰਕੇ ਖਪਤਕਾਰ ਦੀ ਝੋਲੀ 'ਚ ਪਾਏ ਜਾ ਸਕਦੇ ਆ, ਕਿਵੇਂ ਕਣਕ ਤੋਂ ਆਟਾ ਤਿਆਰ ਕਰਕੇ, ਆਟੇ ਤੋਂ ਬਿਸਕੁਟ ਤਿਆਰ ਕਰਕੇ, ਕਿਵੇਂ ਕਾਲੀ ਕਣਕ ਤੇ ਪਹਿਰਾ ਦੇ ਕੇ ਕਾਲੀ ਕਣਕ ਤੋਂ ਆਟਾ ਤਿਆਰ ਕਰਕੇ ਉਹਦੀ ਪੈਕਿੰਗ ਕਰਕੇ ਖਪਤਕਾਰ ਦੇ ਸਨਮੁਖ ਪੇਸ਼ ਕਰ ਸਕਦੇ ਹਾਂ ਆਪਾਂ। ਖਾਸ ਕਰਕੇ ਇੱਥੇ ਬੀਬੀਆਂ ਦਾ ਯੋਗਦਾਨ ਹੈ, ਮੇਰੇ ਖੱਬੇ ਪਾਸੇ ਬੀਬੀਆਂ ਦੀ ਸ਼ਮੂਲੀਅਤ ਆ। ਮੈਂ ਉਹਨਾਂ ਨੂੰ ਦੱਸਣਾ ਚਾਹੂੰਗਾ ਕਿ ਜੇ ਇਕੱਲੇ ਕਹਿਰੇ ਨਹੀਂ ਕਰ ਸਕਦੇ ਤਾਂ ਇਕੱਠੇ ਹੋ ਜਾਓ, ਇਕੱਠੇ ਹੋ ਕੇ ਸੈਲਫ ਹੈਲਪ ਗਰੁੱਪ ਬਣਾ ਲਓ, ਇੱਕ ਸੰਗਠਨ ਤਿਆਰ ਕਰ ਲਓ। ਉਸ ਸੰਗਠਨ ਦੇ ਤਹਿਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਜਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਦਾ ਉਹਨਾਂ ਤੋਂ ਟ੍ਰੇਨਿੰਗ ਲੈ ਕੇ ਤੁਸੀਂ ਇਹ ਛੋਟੀ ਜਿਹੀ ਇੱਕ ਸਕਿੱਲ ਸਿੱਖ ਕੇ ਜਿਣਸ ਤੋਂ ਉਤਪਾਦ ਕਰ ਸਕਦੇ ਹੋ ਤਿਆਰ। ਉਸ ਤੋਂ ਬਾਅਦ ਜਿਹੜਾ ਇਸ ਤੋਂ ਅਗਲਾ ਵਧਿਆ ਹੋਇਆ ਰੂਪ ਉਹ ਇਹ ਹੈ ਕਿ ਮੰਡੀਕਰਨ ਦੇ ਵਿੱਚ ਅਸੀਂ ਲਿਫਾਫਾਬੰਦੀ ਸਿਖਾਉਂਦੇ ਹਾਂ ਕਿ ਕਿਵੇਂ ਤੁਸੀਂ ਆਪਣੀ ਜਿਣਸ ਤੋਂ ਜਿਹੜਾ ਉਤਪਾਦ ਤਿਆਰ ਕੀਤਾ ਉਹਨੂੰ ਬਾਖੂਬੀ ਪੇਸ਼ ਕਰਨਾ ਖਪਤਕਾਰ ਦੇ ਸਨਮੁਖ। ਉਹਦੇ ਵਿੱਚ ਸਿਰਫ ਲੇਬਲਿੰਗ ਤੇ ਬ੍ਰਾਂਡਿੰਗ ਦੀ ਇੱਕ ਬਹੁਤ ਛੋਟੀ ਜਿਹੀ ਗਤੀਵਿਧੀ ਹੈ ਜਿਹੜੀ ਅਸੀਂ ਤੁਹਾਨੂੰ ਸਿਖਾ ਸਕਦੇ ਹਾਂ ਬੜੇ ਆਰਾਮ ਨਾਲ, ਬਹੁਤ ਤਰੀਕੇ ਨਾਲ। ਬਹੁਤ ਛੋਟੀ ਜਿਹੀ ਸਕਿੱਲ ਹੈ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੇ ਭਰਾ, ਨੌਜਵਾਨ ਜ਼ਿਮੀਂਦਾਰ ਖਾਸ ਕਰਕੇ ਇਸ ਗੱਲ ਨੂੰ ਸਿੱਖ ਸਕਦੇ ਆ, ਇਸ ਗੱਲ ਦੇ ਉੱਤੇ ਪਹਿਰਾ ਦੇ ਕੇ ਮੁਨਾਫੇ 'ਚ ਇਜ਼ਾਫਾ ਕਰ ਸਕਦੇ ਆ। ਵੈਲਿਊ ਐਡੀਸ਼ਨ ਦੀ ਕੋਈ ਥੋੜ ਨਹੀਂ ਹੈ। ਮੈਂ ਕਿਤੇ ਕਿਤੇ ਦੇਖਿਆ ਕਿ ਤਿੱਗਣਾ ਮੁਨਾਫਾ ਹੋ ਜਾਂਦਾ, ਵਿਚੋਲੀਏ ਵਿੱਚੋਂ ਨਿਕਲ ਜਾਂਦੇ ਆ। ਇਹਦੇ ਵਿੱਚ ਇੱਕ ਸੁਨੇਹੇ ਦੇ ਰੂਪ ਦੇ ਵਿੱਚ ਗੱਲ ਦੱਸਣਾ ਚਾਹੂੰਗਾ ਜਿਹੜੀ ਤੁਸੀਂ ਜ਼ਰੂਰ ਸਿੱਖ ਕੇ ਜਾਇਓ ਕਿ ਛਮਾਹੀ ਆਮਦਨ ਦੇ ਨਾਲ ਨਾਲ ਮਹੀਨੇ ਦੀ ਆਮਦਨ, ਹਫ਼ਤੇ ਦੀ ਆਮਦਨ ਤੇ ਰੋਜ਼ ਦੀ ਆਮਦਨ ਤੇ ਕਾਬਜ ਹੋਣ ਦੀ ਕੋਸ਼ਿਸ਼ ਕਰੋ। ਜਿਹਦੇ ਘਰ ਦਾਣੇ ਉਹਦੇ ਸਾਰੇ ਹੀ ਸਿਆਣੇ। ਇਹ ਆਮ ਕਰਕੇ ਕਹਾਵਤ ਨਹੀਂ ਬੋਲੀ ਜਾਂਦੀ, ਪਰ ਮੈਂ ਕਹਾਵਤ ਘੜੀ ਆ, ਅਸੀਂ ਸਾਡੀ ਟੀਮ ਨੇ ਕਹਾਵਤ ਘੜੀ ਆ, ਜਿਹਦੇ ਘਰ ਦਾਣੇ ਉਹਦੇ ਸਾਰੇ ਹੀ ਸਿਆਣੇ। ਦਾਣੇ ਤਾਂ ਹੀ ਆਉਣਗੇ ਜੇ ਤੁਸੀਂ ਵੈਲਿਊ ਐਡੀਸ਼ਨ ਦੇ ਵਿੱਚ ਤੇ ਮੰਡੀਕਾਰੀ ਦੇ ਵਿੱਚ ਖੁਦ ਆਪ ਉਤਰੋਗੇ ਤੇ ਛਮਾਹੀ ਆਮਦਨ ਦੇ ਨਾਲ ਨਾਲ ਮਹੀਨੇ ਦੀ, ਹਫ਼ਤੇ ਦੀ ਤੇ ਰੋਜ਼ ਦੀ ਆਮਦਨ ਆਪਣੀ ਜੇਬ ਦੇ ਵਿੱਚ ਪਾ ਸਕੋਗੇ। ਤੁਹਾਡੇ ਫੈਸਲੇ ਪੜ੍ਹਾਈ ਦੇ ਪ੍ਰਤੀ ਫੈਸਲੇ ਵਧੀਆ ਹੋਣਗੇ, ਤੁਹਾਡੇ ਫੈਸਲੇ ਆਪਣੀ ਸਿਹਤ ਦੇ ਪ੍ਰਤੀ, ਮੈਡੀਕਲ ਹੈਲਥ ਦੇ ਪ੍ਰਤੀ, ਮੈਡੀਕਲ ਏਡ ਦੇ ਪ੍ਰਤੀ ਵਧੀਆ ਹੋਣਗੇ। ਤੁਸੀਂ ਸੁਖਾਵੇਂ ਰੂਪ ਦੇ ਵਿੱਚ, ਵਧੀਆ ਪ੍ਰਬੰਧ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਵਿਚਰ ਸਕਦੇ ਹੋ, ਆਲੇ ਦੁਆਲੇ ਵਾਲੇ ਲੋਕ ਸੁਖੀ ਰਹਿਣਗੇ, ਸਮਾਜ ਨੂੰ ਤੁਸੀਂ ਕੁਛ ਨਾ ਕੁਛ ਪੂਰ ਸਕਦੇ ਹੋ, ਕੰਟਰੀਬਿਊਟ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਤੰਦਰੁਸਤ ਹੋ, ਤੁਹਾਡੀ ਜੇਬ 'ਚ ਪੈਸੇ ਆ ਤਾਂ ਤੁਸੀਂ ਸਮਾਜ ਨੂੰ ਪੂਰ ਸਕਦੇ ਹੋ, ਅਦਰਵਾਈਜ਼ ਸਮਾਜ ਨੂੰ ਪੂਰਨਾ ਬਹੁਤ ਔਖਾ ਹੈ। ਇਸ ਤੋਂ ਅਗਲੀ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਹਾਂ, ਅਗਲਾ ਸੁਨੇਹਾ ਬਹੁਤ ਛੋਟੇ ਰੂਪ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਖਪਤਕਾਰ ਦੇ ਟੇਸਟ ਤੇ ਪ੍ਰੈਫਰੈਂਸਸ ਚੇਂਜ ਹੁੰਦੇ ਰਹਿੰਦੇ ਆ, ਉਹਨਾਂ ਦੀਆਂ ਜ਼ਰੂਰਤਾਂ ਬਦਲਦੀਆਂ ਰਹਿੰਦੀਆਂ। ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਲੋਕਾਂ ਕੋਲੇ ਸਮਾਂ ਨਹੀਂ ਆ, ਤੁਸੀਂ ਉਹਨਾਂ ਨੂੰ ready to cook, ready to eat food ਪ੍ਰਦਾਨ ਕਰੋ, ਜਿੰਨੇ ਮਰਜ਼ੀ ਪੈਸੇ ਕਮਾਓ। ਸਾਡੇ ਬਹੁਤ ਅੱਛੇ ਜ਼ਿਮੀਂਦਾਰ, ਜਿੱਦਾਂ ਮੇਰੇ ਤੋਂ ਪਹਿਲਾਂ ਗੱਲ ਕਰਕੇ ਗਏ ਆ ਕਿ ਗੁੜ ਤੇ ਸ਼ੱਕਰ ਦੇ ਖੇਤਰ ਦੇ ਵਿੱਚ, ਖਿੱਤੇ ਦੇ ਵਿੱਚ ਸੱਲੋਪੁਰ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੱਲੋਪੁਰ ਪਿੰਡ ਹੈ, ਕੁਸ਼ਲ ਸਿੰਘ ਨਾਮ ਦਾ ਤੇਈ ਸਾਲਾਂ ਨੌਜਵਾਨ ਹੈ, ਜਿਹਨੇ ਆਪਣੇ ਪਿਤਾ ਪੁਰਖੀ ਕਿੱਤੇ ਕੇਨ farming ਤੋਂ, ਸ਼ੂਗਰ ਕੇਨ farming ਤੋਂ, ਗੰਨੇ ਦੀ ਖੇਤੀ ਤੋਂ ਤੀਜੀ ਪੀੜ੍ਹੀ ਦੇ ਵਿੱਚ ਜਾ ਕੇ ਗੁੜ ਤੇ ਸ਼ੱਕਰ ਤਿਆਰ ਕਰਕੇ ਬਾਖੂਬੀ ਬਹੁਤ ਵਧੀਆ ਤਰੀਕੇ ਨਾਲ ਡੱਬਾਬੰਦੀ ਤੇ packaging ਕਰਕੇ ਸਿੱਧਾ ਖਪਤਕਾਰਾਂ ਨਾਲ ਜੁੜ ਕੇ ਦੁਨੀਆ ਦੀ ਮੰਡੀ ਦੇ ਵਿੱਚ ਵੀ ਜੁੜ ਗਿਆ। ਉਹ ਖਪਤਕਾਰਾਂ ਨਾਲ ਬਹੁਤ ਮੁਨਾਫਾ ਕਮਾ ਰਿਹਾ, ਇੱਕ ਸੌ ਵੀਹ ਰੁਪਏ ਕਿਲੋ ਗੁੜ ਵੇਚ ਰਿਹਾ, ਕਿਉਂਕਿ ਖਪਤਕਾਰਾਂ ਦੇ ਝੁੰਡ ਅੱਡ ਅੱਡ ਆ। ਇਹ ਦੂਜੇ ਸੁਨੇਹੇ ਨੂੰ ਫੜਨ ਦੀ ਕੋਸ਼ਿਸ਼ ਕਰਿਓ, ਖਪਤਕਾਰਾਂ ਦੇ ਝੁੰਡ ਅੱਡ ਅੱਡ ਆ, ਉਹਨਾਂ ਦੇ ਝੁੰਡਾਂ ਦੀਆਂ ਜ਼ਰੂਰਤਾਂ ਬਦਲਦੀਆਂ ਰਹਿੰਦੀਆਂ। ਕਿਸੇ ਨੂੰ ਕਿਲੋ ਦੀ ਪੈਕਿੰਗ ਚਾਹੀਦੀ ਹੈ, ਕਿਸੇ ਨੂੰ ਦੋ ਕਿਲੋ ਦੀ ਪੈਕਿੰਗ ਚਾਹੀਦੀ ਹੈ, ਕਿਸੇ ਨੂੰ ਪਲਾਸਟਿਕ ਦੀ ਪੈਕਿੰਗ ਚਾਹੀਦੀ ਹੈ, ਕਿਸੇ ਨੂੰ ਫੂਡ ਗ੍ਰੇਡ ਪਲਾਸਟਿਕ ਦੀ ਪੈਕਿੰਗ ਚਾਹੀਦੀ ਹੈ, ਕਿਸੇ ਨੂੰ ਢੇਲੀ ਦਾ ਸਾਈਜ਼ ਆ ਜਿਹੜਾ ਉਹ ਵੱਡਾ ਚਾਹੀਦਾ, ਕਿਸੇ ਨੂੰ ਬਾਈਟ ਸਾਈਜ਼ ਚਾਹੀਦਾ ਤਾਂ ਜੋ ਸਿੱਧਾ ਚੱਕ ਕੇ ਗੁੜ ਖਾਧਾ ਜਾਵੇ। ਕਿਸੇ ਨੂੰ ਸ਼ਹਿਦ ਦੀ ਜਿਹੜੀ ਬੋਤਲ ਆ ਉਹ ਅੱਧਾ ਕਿਲੋ ਦੀ ਚਾਹੀਦੀ ਹੈ, ਕਿਸੇ ਨੂੰ ਸ਼ਹਿਦ ਦੀ ਬੋਤਲ ਕਿਲੋ ਦੀ ਚਾਹੀਦੀ ਹੈ, ਕਿਸੇ ਨੂੰ ਦੋ ਸੌ ਗ੍ਰਾਮ ਦੀ ਚਾਹੀਦੀ ਹੈ। ਇੱਥੋਂ ਤੱਕ ਕਿ ਸ਼ਹਿਦ ਦਾ ਸੈਸ਼ੇ ਵੀ ਜਿਹੜਾ ਵਾ ਉਹ ਮੰਡੀ ਦੇ ਵਿੱਚ ਅਸੀਂ ਉਤਾਰ ਚੁੱਕੇ ਹਾਂ। ਪੈਂਹਠ ਬ੍ਰਾਂਡ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬੈਨਰ ਦੇ ਤਹਿਤ, ਪ੍ਰੋਗਰੈਸਿਵ ਬੀ ਕੀਪਰਸ ਐਸੋਸੀਏਸ਼ਨ ਦੇ ਬੈਨਰ ਦੇ ਤਹਿਤ ਮੰਡੀ ਦੇ ਵਿੱਚ ਉਤਾਰੇ ਜਾ ਚੁੱਕੇ ਆ। ਸ਼ਹਿਦ ਦੇ ਖਪਤਕਾਰਾਂ ਨਾਲ ਸਿੱਧੇ ਸਾਡੇ ਸ਼ਹਿਰ ਦੇ ਵਪਾਰੀ ਜੁੜੇ ਹੋਏ ਆ। ਤੁਸੀਂ ਵੀ ਆਪਣੇ ਆਪਣੇ ਖਿੱਤੇ ਦੇ ਵਿੱਚ ਖਪਤਕਾਰ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਇਸ ਸੁਨੇਹੇ ਨੂੰ ਵੀ, ਤੀਜੇ ਸੁਨੇਹੇ ਨੂੰ ਮੇਰੇ ਨੂੰ ਚੰਗੀ ਤਰ੍ਹਾਂ ਫੜਿਓ ਕਿ ਖਪਤਕਾਰ ਦੇ ਨਾਲ ਢੁਕਣਾ ਹੈ। ਮੇਰੀ ਹੁਣੇ ਪਿੱਛੇ ਸਰਦਾਰ ਮਨਪ੍ਰੀਤ ਸਿੰਘ ਗਰੇਵਾਲ ਬੈਠੇ ਆ, ਜਿਹੜੇ ਕਿ ਸਾਡੇ pau ਕਿਸਾਨ ਕਲੱਬ ਦੇ ਪ੍ਰਧਾਨ ਹੈ, ਉਹਨਾਂ ਦੇ ਨਾਲ ਮੇਰੀ ਗੱਲ ਹੋ ਰਹੀ ਸੀ ਕਿ ਕਿਵੇਂ ਖਪਤਕਾਰਾਂ ਦੇ ਝੁੰਡਾਂ ਦੇ ਵੀ ਸਾਡੇ ਕੋਲੇ ਕਲੱਬ ਹੋਣੇ ਚਾਹੀਦੇ ਆ, ਖਪਤਕਾਰਾਂ ਦੇ ਕਲੱਬ ਹੋਣੇ ਚਾਹੀਦੇ ਆ, ਤਾਂ ਜੋ ਅਸੀਂ ਖਪਤਕਾਰਾਂ ਨਾਲ ਵਾਰਤਾਲਾਪ ਕਰਕੇ ਆਪਣੀ ਜਿਣਸ ਨੂੰ ਉਹਨਾਂ ਨੂੰ ਅਨੁਕੂਲ ਤਰੀਕੇ ਨਾਲ ਢੁਕਾ ਸਕੀਏ। ਲਾਸਟ ਤੇ ਆਖਰੀ ਸੁਨੇਹਾ, ਜੇ ਤੁਸੀਂ ਆਪਣੇ ਆਪ ਨੂੰ ਦਿਸ਼ਾ ਨਿਰਦੇਸ਼ ਦੇ ਸਕਦੇ ਹੋ, ਚੌਥਾ ਸੁਨੇਹਾ ਮੇਰਾ, ਜੇ ਤੁਸੀਂ ਆਪਣੇ ਆਪ ਨੂੰ ਦਿਸ਼ਾ ਨਿਰਦੇਸ਼ ਦੇ ਸਕਦੇ ਹੋ ਖਾਸ ਕਰਕੇ ਇਸ ਖਿੱਤੇ ਦੇ ਵਿੱਚ ਕਿ ਕਿਵੇਂ ਜਿਣਸ ਨੂੰ ਪਕਾ ਕੇ ਖਪਤਕਾਰ ਦੇ ਸਨਮੁਖ ਕਰਨਾ, ਤਾਂ ਆਪਣੇ ਸਰੀਰ ਦੇ ਅਨਾਟਮੀ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਸਰੀਰ ਸਰੀਰ ਦੀ ਬਣਤਰ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਸ ਬਣਤਰ ਦੇ ਤਹਿਤ ਤੁਸੀਂ ਤਿੰਨ ਹਿੱਸਿਆਂ ਤੇ ਜੇ ਕਾਬਜ ਹੋ ਜਾਓ, ਪਹਿਲਾ ਹਿੱਸਾ ਤੁਹਾਡਾ ਸਭ ਤੋਂ ਭਾਰਾ ਅੰਗ ਸਰੀਰ ਦਾ ਬ੍ਰੇਨ, ਹੈੱਡ ਜਿਹਨੂੰ ਆਪਾਂ ਕਹਿੰਦੇ ਆ, ਜਿਹਦੇ ਵਿੱਚ ਬ੍ਰੇਨ ਵਸਦਾ, ਕਿ ਤੁਸੀਂ ਹਰਦਮ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰੋ। ਜਿੱਦਾਂ ਤੁਸੀਂ ਇਸ ਛੱਤ ਦੇ ਥੱਲੇ ਇਕੱਠੇ ਹੋਏ ਹੋ, ਕੁਝ ਨਵਾਂ ਸਿੱਖਣ ਦੀ ਤਾਂਘ ਰੱਖ ਕੇ ਹਰਦਮ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰੋ। ਤੇ ਖੱਬੇ ਪਾਸੇ ਦੂਜਾ ਅੰਗ ਦਿਲ, ਜਿਹਦੇ ਵਿੱਚ ਜਜ਼ਬਾ ਰੱਖੋ ਕਿ ਕੁਝ ਨਵਾਂ ਕਰਕੇ ਦੁਨੀਆ ਦੇ ਵਿੱਚ ਦਿਖਾਣਾ, ਇਕਨੋਮਿਕ ਗੇਨਸ ਦੀ ਖਾਤਰ ਤੇ ਸਮਾਜਿਕ ਨੂੰ ਸਮਾਜ ਨੂੰ ਕੁਝ ਪੂਰਨ ਦੀ ਖਾਤਰ, ਇਕਨੋਮਿਕ ਗੇਨਸ ਦੀ ਖਾਤਰ ਤੇ ਸਮਾਜ ਨੂੰ ਕੁਝ ਪੂਰਨ ਦੀ ਖਾਤਰ। ਜੇ ਤੁਸੀਂ ਆਪਣੇ ਦਿਲ ਦੇ ਵਿੱਚ ਇਹ ਜਜ਼ਬਾ ਰੱਖੋਗੇ ਤਾਂ ਕੋਈ ਦੋ ਰਾਏ ਨਹੀਂ ਹੈ, ਕੰਟੀਨਿਊਸ ਨੌਲੇਜ, ਲਗਾਤਾਰ ਸਿੱਖਣ ਦੀ ਤਾਂਘ ਦੇ ਨਾਲ ਨਾਲ ਤੁਸੀਂ ਤਰੱਕੀ ਕਰੋਗੇ। ਤੀਜਾ ਹਿੱਸਾ ਅੰਗ ਜਿਹੜਾ ਉਹ ਹੈ ਕਿ ਅਸੀਂ ਅੱਠ ਘੰਟੇ ਕੰਮ ਕਰਨ ਦੀ ਸ਼ਮਤਾ ਬਣਾਈਏ, ਕਿਉਂਕਿ ਅਸੀਂ ਤਿੰਨ ਡੰਗ ਖਾਂਦੇ ਹਾਂ, ਤਿੰਨ ਕਰੋੜ ਪਾਪੂਲੇਸ਼ਨ ਆ, ਨੌ ਕਰੋੜ ਪਾਪੂਲੇਸ਼ਨ ਨੂੰ ਨੌ ਕਰੋੜ ਥਾਲੀ ਅਸੀਂ ਪਰੋਸਦੇ ਹਾਂ। ਤਿੰਨ ਕਰੋੜ ਜਰਬੇ ਤਿੰਨ, ਨੌ ਕਰੋੜ ਥਾਲੀ ਰੋਜ਼ ਪਰੋਸੀ ਜਾਂਦੀ ਆ ਪੰਜਾਬ ਦੇ ਵਿੱਚ। ਅਸੀਂ ਘਾਟੇ ਵਾਲੇ ਪਾਸੇ ਨਹੀਂ ਜਾ ਸਕਦੇ, ਅਸੀਂ ਹਮੇਸ਼ਾ ਹੀ ਵਾਧੇ ਵਾਲੇ ਪਾਸੇ ਰਵਾਂਗੇ। ਪਰ ਜੇ ਤੁਸੀਂ ਸਾਰੇ ਅੱਠ ਘੰਟੇ ਕੰਮ ਕਰਨ ਦਾ ਜਜ਼ਬਾ ਰੱਖ ਲਓ ਕਿ ਜਿਹੜਾ ਖਾਣਾ ਅਸੀਂ ਤਿੰਨ ਡੰਗ ਖਾਂਦੇ ਹਾਂ ਉਹਦੀ ਐਨਰਜੀ ਬਣਦੀ ਆ, ਉਸ ਐਨਰਜੀ ਨੂੰ ਬਾਖੂਬੀ ਜੇ ਤੁਸੀਂ ਉਸ ਤਾਕਤ ਨੂੰ ਬਾਖੂਬੀ ਅੱਠ ਘੰਟੇ ਵਰਤੋਗੇ, ਇਸ ਸੁਨੇਹੇ ਤੇ ਕਾਬਜ ਹੋਵੋਗੇ, ਆਪਣੇ ਸਰੀਰ ਦੇ ਤਿੰਨ ਹਿੱਸਿਆਂ ਨੂੰ ਮੋੜਨ ਦੀ ਕੋਸ਼ਿਸ਼ ਕਰੋਗੇ ਅੱਜ, ਤਾਂ ਡੈਫੀਨੇਟਲੀ ਕੋਈ ਦੋ ਰਾਏ ਨਹੀਂ ਹੈ ਕਿ ਤੁਸੀਂ ਤਰੱਕੀ ਵਾਲੇ ਰਾਹ ਤੇ ਨਹੀਂ ਚੱਲੋਗੇ। ਜਿੰਨੇ ਵੀ ਸਾਡੇ ਸਿਖਾਏ ਹੋਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਬੈਨਰ ਦੇ ਤਹਿਤ ਜਿੰਨੇ ਵੀ ਜ਼ਿਮੀਂਦਾਰ ਆ, ਉਹਨਾਂ ਨੇ ਇਹ ਗੱਲ ਸਿੱਖ ਕੇ ਪ੍ਰੂਵ ਕਰਤਾ, ਉਹਨਾਂ ਚੋਂ ਕੋਈ ਵੀ ਵਪਾਰੀ, ਖੇਤੀ ਵਪਾਰੀ ਹੈ ਜਿਹੜਾ ਉਹ ਫੇਲ ਨਹੀਂ ਹੋਇਆ। ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਜੇ ਦੇਣਾ ਤਾਂ ਮੇਰੇ ਇਹ ਚਾਰ ਸੁਨੇਹਿਆਂ ਦੇ ਉੱਤੇ ਕਾਬਜ ਹੋਣ ਦੀ ਕੋਸ਼ਿਸ਼ ਕਰੋ। ਮੈਂ ਦੁਹਰਾ ਦਿੰਦਾ, ਲਾਗਤਾਂ ਨੂੰ ਸਮਝ, ਪਹਿਲਾ ਸੁਨੇਹਾ ਲਾਗਤਾਂ ਨੂੰ ਸਮਝ ਕੇ ਲਾ ਕੇ ਜਿਣਸ ਪੈਦਾ ਕਰਕੇ ਜਿਣਸ ਨੂੰ ਪਕਾ ਕੇ, ਪਹਿਲਾ ਸੁਨੇਹਾ ਆਪਣੇ ਕੋਲੇ ਰੱਖੋ, ਕੁਝ ਪ੍ਰਤੀਸ਼ਤ ਜਿਣਸ ਨੂੰ ਪਕਾ ਲਓ। ਦੂਜਾ ਸੁਨੇਹਾ ਕਿ ਖਪਤਕਾਰ ਨਾਲ ਸਿੱਧੇ ਢੁਕੋ, ਕੋਸ਼ਿਸ਼ ਕਰੋ ਦੋ ਪ੍ਰਤੀਸ਼ਤ ਤਿੰਨ ਪ੍ਰਤੀਸ਼ਤ ਜਿਣਸ ਨੂੰ ਪਕਾ ਕੇ ਖਪਤਕਾਰ ਨਾਲ ਸਿੱਧੇ ਢੁਕੋ। ਤੀਜਾ ਸੁਨੇਹਾ ਕਿ ਬਹੁਤ ਸੌਖੇ ਤਰੀਕੇ ਨਾਲ ਖਪਤਕਾਰ ਦੀ ਜ਼ਰੂਰਤ, ਜਿਹੜੀਆਂ ਚੇਂਜ ਹੋ ਰਹੀਆਂ ਜ਼ਰੂਰਤਾਂ, ਉਹਨਾਂ ਦੇ ਨਾਲ ਰਲ ਕੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝ ਕੇ ਵਸਤੂ ਨੂੰ ਢੁਕਾਉਣ ਦੀ ਕੋਸ਼ਿਸ਼ ਕਰੋ। ਚੌਥਾ ਸੁਨੇਹਾ ਆਖਰੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਆਪਣੇ ਸਰੀਰ ਦੇ ਤਿੰਨ ਹਿੱਸਿਆਂ ਤੇ ਕਾਬੂ ਕਰਕੇ ਕਾਬਜ ਹੋ ਕੇ ਖੇਤੀਬਾੜੀ ਨੂੰ ਖੇਤੀ ਵਪਾਰ ਦਾ ਦਰਜਾ ਦਿੱਤਾ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ।